ਗੂੰਗੇ ਤੇ ਬੋਲੇ ਨੇ। ਜਦੋਂ ਸਾਥੀਓ ਵੋਟਾਂ ਦਾ ਟਾਈਮ ਆਂਦਾ, ਇਹ ਐਸ ਕਦਰ ਹੱਥ ਜੋੜਦੇ ਨੇ, ਭਾਵੇਂ ਇਹਨਾਂ ਤੇ ਘਰ ਦਾ ਕੂੜਾ ਚਕਾ ਲਓ, ਪਸ਼ੂਆਂ ਦਾ ਗੋਹਾ ਤੱਕ ਚਕਾ ਲਓ, ਉਹ ਵੀ ਚੱਕਣ ਨੂੰ ਤਿਆਰ ਹੁੰਦੇ ਐ। ਜ਼ਿਆਦਾ ਦੀ ਸਾਡੇ ਮੁੱਦਿਆਂ ਦੀ ਗੱਲ, ਹੱਕਾਂ ਦੀ ਗੱਲ, ਸਾਡੇ ਆਊਟਸੋਰਸਿੰਗ ਦੇ ਭਰਾ, ਸਾਡੇ ਪੁੱਤ ਭਤੀਜੇ ਸੀਐਚਬੀ ਕਾਮੇ, ਹੋਰ ਅਦਰ ਮਹਿਕਮਿਆਂ ਦੇ ਵਿੱਚ ਆਊਟਸੋਰਸਿੰਗ ਤੇ ਕੰਮ ਕਰਦੇ, ਦਸ ਦਸ ਬਾਰਾਂ ਬਾਰਾਂ ਹਜ਼ਾਰ ਰੁਪਏ ਤਨਖਾਹ ਤੇ ਕੰਮ ਕਰਦੇ, ਬੜਾ ਹੀ ਔਖਾ ਹੈ ਗੁਜ਼ਾਰਾ ਕਰਨਾ। ਇਹਨਾਂ ਦੇ ਇੱਕ ਐਮਐਲਏ, ਐਮਪੀ ਗੂਠਾ ਛਾਪ ਅਨਪੜ੍ਹ, ਜਿਹੜੇ ਇੱਕ ਆਈਏਐਸ, ਆਈਪੀਐਸ ਅਫਸਰਾਂ ਤੋਂ ਸਲੂਟ ਮਰਾਉਂਦੇ ਨੇ, ਇਹਨਾਂ ਨੂੰ ਇਹ ਤੇ ਕੁੱਕੜ ਪਤਾ ਨਹੀਂ। ਇਹ ਗੱਲ ਕਰਦੇ ਐ ਸੰਵਿਧਾਨ ਦੀ, ਸੰਵਿਧਾਨ ਦੀ ਸਹੁੰ ਤਾਂ ਜ਼ਰੂਰ ਖਾਂਦੇ ਐ, ਪਰ ਇਹਨਾਂ ਨੂੰ ਸੰਵਿਧਾਨ ਦਾ ਇੱਕ ਵੀ ਸਵਾਲ ਪੁੱਛ ਲਓ, ਇੱਕ ਵੀ ਆਰਟੀਕਲ ਪੁੱਛ ਲਓ, ਉਹ ਉਹਦੇ ਨੇੜੇ ਤੇੜੇ ਵੀ ਹੈ ਨਹੀਂ। ਸਹੁੰ ਤਾਂ ਜ਼ਰੂਰ ਕਰਾਂਦੇ ਕਿ ਅਸੀਂ ਸੰਵਿਧਾਨ ਦੀ ਸਹੁੰ ਖਾਂਦੇ ਆ, ਜੋ ਵੀ ਕਰਾਂਗੇ ਸੰਵਿਧਾਨ ਦੇ ਵਿੱਚ ਰਹਿ ਕੇ ਕਰਾਂਗੇ ਔਰ ਜੋ ਵੀ ਕਰਾਂਗੇ ਸੰਵਿਧਾਨ ਮੁਤਾਬਕ ਕਰਾਂਗੇ। ਪਰ ਇਹ ਸਰਕਾਰਾਂ ਗੂੰਗੀਆਂ ਤੇ ਬੋਲੀਆਂ ਤੇ ਹੈ ਹੀ ਨਾਲ, ਇਹ ਗੁੰਡੀਆਂ ਤੇ ਗੁੰਡੇ ਰਾਜ, ਇਹਨਾਂ ਦੇ ਐਮਐਲਏ ਗੁੰਡੇ। ਦੇਖੋ ਤੁਸੀਂ ਪੰਜਾਬ ਦੇ ਕਿੰਨੇ ਯੂਥ ਨੌਜਵਾਨਾਂ ਤੇ ਗਲਤ ਮੁਕੱਦਮੇ ਚਿੱਟੇ ਦੇ ਪਵਾ ਕੇ, ਕੋਈ ਡਕੈਤੀ ਦਾ ਪਵਾ ਕੇ ਅੱਜ ਜੇਲ੍ਹਾਂ ਦੇ ਵਿੱਚ ਧੱਕ ਦਿੱਤੇ, ਉਹਨਾਂ ਦੀ ਜਵਾਨੀ ਰੋੜਤੀ। ਇਹੀ ਸਰਕਾਰ ਕਹਿੰਦੀ ਸੀ ਘਰ ਘਰ ਰੋਜ਼ਗਾਰ ਦੇਵਾਂਗੇ, ਬੇਰੁਜ਼ਗਾਰਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਬਾਹਰ ਨਹੀਂ ਜਾਣ ਦੀ ਲੋੜ, ਪਾਸਪੋਰਟ ਬਣਾਉਣ ਦੀ ਨਹੀਂ ਲੋੜ। ਪਰ ਅੱਜ ਇਹੀ ਸਰਕਾਰਾਂ ਉਹਨਾਂ ਪਰ ਝੂਠੇ ਮੁਕੱਦਮੇ ਔਰ ਨਸ਼ੇ ਤੇ ਲਾ ਕੇ ਜੇਲ੍ਹਾਂ ਦੇ ਵਿੱਚ ਧੱਕ ਦਿੱਤੇ। ਤੇ ਕਈ ਘਰਾਂ ਦੇ ਤਾਂ ਇੱਕੋ ਇੱਕ ਪੁੱਤ ਸੀ, ਉਹ ਵੀ ਨਸ਼ੇ ਦੀ ਆੜ ਚੜ੍ਹ ਗਏ, ਜਿਹੜਾ ਕੋਈ ਬਚ ਗਿਆ ਉਹ ਇਹਨਾਂ ਨੇ ਉੱਦਾਂ ਮਾਰ ਦਿੱਤਾ। ਬਾਕੀ ਰਹੀ ਗੱਲ, ਅੱਜ ਜੇ ਕੋਈ ਸੱਚ ਦੀ ਆਵਾਜ਼ ਉਠਾਉਂਦਾ ਹੈ, ਕੋਈ ਹੱਕਾਂ ਦੀ ਗੱਲ ਕਰਦਾ ਹੈ, ਆਪਣੇ ਭਾਈਚਾਰਕ ਸਾਂਝ ਦੀ ਗੱਲ ਕਰਦਾ ਹੈ, ਤਾਂ ਉਹਨੂੰ ਇਹ ਦਬਾਉਂਦੇ ਨੇ, ਕਦੇ ਮੁਕੱਦਮਾ ਕਰਾਤਾ, ਕਦੀ ਕੁਛ ਕਰਾਤਾ। ਅਸੀਂ ਉਹਦੇ ਵਿੱਚ ਸਭ ਤੋਂ ਗੁਨਹਗਾਰ ਅਸੀਂ ਆਮ ਜਨਤਾ ਹੈ। ਕਦੀ ਕਿਸੇ ਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ ਕਿ ਸਾਨੂੰ ਫ੍ਰੀ ਨਹੀਂ ਚਾਹੀਦਾ, ਫ੍ਰੀ ਨਹੀਂ ਦਾਣੇ ਚਾਹੀਦੇ, ਸਾਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ। ਹਰ ਇੱਕ ਚੀਜ਼ ਦਾ ਇੱਕ ਨਿਰਧਾਰਤ ਰੇਟ ਕਰ ਦਿਓ, ਘੱਟ ਕਰ ਦਿਓ, ਆਮ ਵਰਗ ਉਸ ਚੀਜ਼ ਨੂੰ ਖਰੀਦ ਸਕੇ। ਪਰ ਗੱਲ ਕੀ ਹੈ, ਅਸੀਂ ਲੋਕ ਉਹ ਪੈਨਸਲੀਨ ਦਾ ਟੀਕਾ ਲਾ ਕੇ ਦੇਖਦੇ ਰਿਐਕਸ਼ਨ ਹੁੰਦਾ ਜਾਂ ਨਹੀਂ ਹੁੰਦਾ। ਹੌਲੀ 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 ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਡੋਜ਼ ਵਧੀ ਜਾਂਦੀ। ਕਦੇ ਵੀਹ ਸੌ ਪੱਚੀ ਬਿੱਲ ਬਿਜਲੀ ਐਕਟ ਲੈ ਕੇ ਆ ਗਏ, ਕਦੇ ਕਿਸਾਨੀ ਜ਼ਮੀਨਾਂ ਵੇਚਣ ਦਾ ਬਿੱਲ ਲੈ ਕੇ ਆ ਗਏ, ਕਦੇ ਪ੍ਰਾਈਵੇਟੇਸ਼ਨ ਕਰਨ ਦਾ ਬਿੱਲ ਲੈ ਕੇ ਆ ਗਏ। ਕਾਰਨ ਕਦੇ ਸਾਡੇ ਜਿੰਨੇ ਵੀ ਸਮਾਜ ਦੇ, ਜਿੰਨੇ ਵੀ ਕਮਿਊਨਿਟੀ ਦੇ ਲੋਕ ਹੈ, ਕਦੇ ਵੋਟਾਂ ਮੰਗਣ ਆਉਂਦੀਆਂ ਸਰਕਾਰਾਂ, ਇਹਨਾਂ ਦੇ ਨੁਮਾਇੰਦੇ, ਕਦੇ ਕਿਸੇ ਨੇ ਸਵਾਲ ਨਹੀਂ ਕੀਤਾ ਕਿ ਤੁਸੀਂ ਸਾਡੇ ਕੋਲ ਕਰਨ ਕੀ ਆਏ ਆ।
ਔਰ ਅਸੀਂ ਵੋਟਾਂ ਕਾਹਦੇ ਲਈ ਪਾਈਏ? ਹੁਣ ਉਹ ਆਮ ਆਦਮੀ, ਆਮ ਆਦਮੀ, ਉਹ ਆਮ ਆਦਮੀ ਨਹੀਂ, ਉਹ ਤਾਂ ਖਾਸ ਆਦਮੀ ਹੈ, ਕਿਸੇ ਦੀ ਗੱਲ ਨਹੀਂ ਸੁਣਦੇ। ਗੱਲ ਕਾਹਤੋਂ ਨਹੀਂ ਸੁਣਦੇ? ਉਹ ਕਹਿੰਦੇ ਅਸੀਂ ਆਪਣੀ ਸਰਕਾਰ ਬਣਾ ਲਈ। ਅੱਜ ਜਿੰਨੇ ਵੀ ਇਹਨਾਂ ਦੇ ਐਮਐਲਏ ਹੈ, ਉਹ ਕੋਈ ਲੋਕਾਂ ਦਾ ਭਲੇ ਦਾ ਕੰਮ ਨਹੀਂ ਕਰਦੀ। ਉਹ ਕਿਆ ਕਰਦੇ ਆ? ਆਪਣੇ ਘਰ ਭਰਨੇ ਪਰ ਲੱਗੇ ਹੋਏ ਵੀ ਆਉਣ ਵਾਲੇ ਦਸ ਸਾਲ ਤੱਕ ਸਾਡੀਆਂ ਨਸਲਾਂ ਬੈਠ ਕੇ ਖਾਣ। ਜਿਨ੍ਹਾਂ ਦੀ ਔਕਾਤ ਘਰ ਰਿਪੇਅਰ ਕਰਾਉਣ ਦੀ ਨਹੀਂ ਸੀ, ਅੱਜ ਸੌ ਸੌ ਕਿੱਲਿਆਂ ਦੇ ਮਾਲਕ ਹੋ ਗਏ। ਟੈਕਸ ਅਸੀਂ ਪੇ ਕਰ ਰਹੇ, ਕਿਸਾਨੀ ਵਰਗ, ਆਮ ਮਜ਼ਦੂਰ ਵਰਗ ਪੇ ਕਰ ਰਿਹਾ, ਐਸ਼ ਤੇ ਅਯਾਸ਼ੀ ਇਹ ਮੰਤਰੀ ਲੋਕ ਕਰ ਰਹੇ। ਕਿਉਂ? ਇਹਨਾਂ ਨੂੰ ਪੈਨਸ਼ਨਾਂ ਵੀ ਚਾਹੀਦੀਆਂ, ਮੋਬਾਈਲ ਭੱਤੇ ਵੀ ਚਾਹੀਦੇ, ਵੀਆਈਪੀ ਕਲਚਰ ਵੀ ਚਾਹੀਦਾ। ਇੱਕ ਐਮਐਲਏ ਐਮਪੀ ਨੂੰ ਜੇਕਰ ਬਾਹਰ ਟ੍ਰੀਟਮੈਂਟ ਕਰਾਉਣ ਜਾਣਾ ਹੋਵੇ, ਇਲਾਜ ਕਰਾਉਣ ਜਾਣਾ ਹੋਵੇ, ਅੱਸੀ ਲੱਖ ਤੱਕ ਇਲਾਜ ਫ੍ਰੀ ਹੈ। ਉਹ ਕਹਿੰਦੇ ਈ ਸ਼ਰਮ ਕਾਰਡ ਬਣਾਤਾ। ਦੇਖੋ ਤੁਸੀਂ ਹਸਪਤਾਲਾਂ ਦੇ ਵਿੱਚ ਕਿੱਦਾਂ ਲੋਕ ਧੱਕੇ ਖਾਂਦੇ, ਉਹਨਾਂ ਈ ਸ਼ਰਮ ਕਾਰਡ ਦੀ ਕੋਈ ਵੈਲਿਊ ਨਹੀਂ। ਪ੍ਰਾਈਵੇਟ ਜਾਂਦੇ ਤਾਂ ਨਹੀਂ ਸੁਣਵਾਈ, ਸਰਕਾਰੀ ਜਾਂਦੇ ਤਾਂ ਨਹੀਂ ਸੁਣਵਾਈ। ਮੈਂ ਇਹੀ ਕਹਿਣਾ ਚਾਹੁੰਦਾ ਸਾਥੀਓ, ਆਪਣੀਆਂ ਨਸਲਾਂ ਬਚਾ ਲਓ। ਆਹ ਕੰਢੀ ਬੈਲਟ ਕਦੀ ਵੀ ਕਿਸੇ ਧਰਨੇ 'ਚ ਨਹੀਂ ਜਾਂਦੀ। ਝੰਡਾ ਤਾਂ ਸਾਰੀ ਪਾਰਟੀਆਂ ਦਾ ਚੱਕੀ ਫਿਰਦੇ ਆ, ਕਦੇ ਆਪਣੇ ਮੁੱਦੇ ਤੇ ਕਦੇ ਹੱਕ ਦੀ ਗੱਲ ਨਹੀਂ ਕੀਤੀ ਕਿਸੇ ਨੇ। ਕਾਰਨ ਜਿਹੜਾ ਦੇਖਦਾ ਇਹਨੂੰ ਵੋਟ ਪਾ ਦੇ, ਇਹਨੂੰ। ਉਹ ਤੁਸੀਂ ਉਹਦਾ ਪਹਿਲਾਂ ਪਹਿਚਾਣੋ ਸਹੀ, ਬੈਕਗ੍ਰਾਉਂਡ ਕਿਆ ਹੈ। ਇਹ ਸਾਰੇ ਜਿੰਨੇ ਵੀ ਲੀਡਰ ਬਣੇ ਹੋਏ ਆ, ਕੋਈ ਇਸ ਪਾਰਟੀ ਤੋਂ ਗਿਆ ਵਾ, ਕੋਈ ਉਸ ਪਾਰਟੀ ਤੋਂ ਗਿਆ ਵਾ, ਆਪਣਾ ਤਾਂ ਇਹਨਾਂ ਦਾ ਸਟੈਂਡ ਕੋਈ ਨਹੀਂ, ਨਾ ਮੰਤਰੀਆਂ ਦਾ ਨਾ ਲੀਡਰਾਂ ਦਾ। ਆਹੀ ਗੱਪੀ ਭਗਵੰਤ ਮਾਨ ਕਹਿ ਰਿਹਾ ਸੀ, ਮੈਂ ਕਹਿੰਦਾ ਇਹ ਮੇਰਾ ਭਾਈਚਾਰਾ ਹੈ, ਮੈਂ ਦਰੀਆਂ ਤੇ ਬੈਠੂੰਗਾ ਇਹਨਾਂ ਨਾਲ, ਕਦੀ ਕਹਿੰਦਾ ਹੜਤਾਲਾਂ ਨਹੀਂ ਹੋਣ ਦਊਂਗਾ। ਅੱਜ ਦੇਖੋ ਆਊਟਸੋਰਸਿੰਗ ਤੇ ਰੋਡਵੇਜ ਵਾਲੇ, ਪੀ ਪੀਸੀਟੀਸੀ ਵਾਲੇ, ਇਹਨਾਂ ਨੇ ਕਿੰਨੀ ਵਾਰ ਬਾਹਰ ਕੱਢ ਦਿੱਤੇ। ਕਦੇ ਕੁਛ ਕਹਿੰਦੇ, ਕਦੇ ਕੁਛ ਕਹਿੰਦੇ। ਇਹਨਾਂ ਦੀ ਕਹਿਣੀ ਕੁਛ ਹੋਰ ਹੈ ਤੇ ਕਰਨੀ ਕੁਛ ਹੋਰ ਹੈ। ਮੈਂ ਕਹਿੰਦਾ ਅਗਰ ਆਮ ਜਨਤਾ, ਕਿਸਾਨ ਵਰਗ, ਮੁਲਾਜ਼ਮ ਭਾਈਚਾਰਾ ਇੱਕ ਪਲੇਟਫਾਰਮ ਤੇ ਇਕੱਠਾ ਹੋ ਜਾਵੇ, ਜਨਤਾ ਇਹਨਾਂ ਮੰਤਰੀਆਂ ਨੂੰ ਧਰਨਿਆਂ ਦੀ ਤਾਂ ਬਹੁਤ ਦੂਰ ਦੀ ਗੱਲ, ਮਹੀਨਿਆਂ ਦੀ, ਕੁਝ ਦਿਨਾਂ 'ਚ ਇਹਨਾਂ ਦੀ ਔਕਾਤ ਦਿਖਾ ਦੇਵੇ ਤੁਸੀਂ ਕਿੰਨੇ ਕੁ ਪਾਣੀ 'ਚ ਹੈ। ਮੈਂ ਹੁਣ ਵੀ ਬੇਨਤੀ ਕਰਦਾ, ਦੇਖੋ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੈ, ਬਲਾਕ ਸੰਮਤੀ ਚੇਅਰਮੈਨ ਇਲੈਕਸ਼ਨ ਹੈ, ਤੁਸੀਂ ਹੁਣ ਵੀ ਇਹਨਾਂ ਨੂੰ ਘੇਰੋ ਪਿੰਡਾਂ ਦੇ ਵਿੱਚ, ਹੁਣ ਵੀ ਇਹਨਾਂ ਦੀ ਲਾਹ ਬਾਹ ਕਰੋ, ਬੇਇੱਜ਼ਤੀ ਕਰੋ। ਦੇਖੋ ਕਿੱਦਾਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਮੋਹਰੇ ਮੋਹਰੇ ਭਜਾਓ ਤੇ ਤੁਹਾਡੇ ਵੋਟਾਂ ਦਾ ਬਹੁਤ ਨੂੰ ਦੇਖ ਕੇ, ਇਕੱਠ ਨੂੰ ਦੇਖ ਕੇ ਲੜ ਜਿਆ ਕਰੋਗੇ। ਪਰ ਸਾਥੀਓ, ਇਕੱਠੇ ਹੋਣਾ ਪੈਣਾ। ਹੋਣਾ ਕਦ ਪੈਣਾ? ਇਹ ਤੁਸੀਂ ਦੇਖ ਲਓ, ਜੇ ਪ੍ਰਾਈਵੇਟੇਸ਼ਨ ਹੋ ਗਿਆ, ਕਰੋੜਾਂ ਦੀਆਂ ਜ਼ਮੀਨਾਂ ਇਹਨਾਂ ਨੇ ਕੌਡੀਆਂ ਦੇ ਭਾਅ ਵੇਚਣ ਵੇਚਣੀਆਂ ਨੇ ਅੰਬਾਨੀਆਂ ਅਡਾਨੀਆਂ ਨੂੰ। ਇਹਨਾਂ ਨੂੰ ਟਾਟਾ, ਬਿਰਲਾ, ਅੰਬਾਨੀ, ਅਡਾਨੀ ਇਹੀ ਦਿਖਦੇ ਆ, ਹੋਰ ਮਜ਼ਦੂਰ ਵਰਗ, ਕਿਸਾਨ ਵਰਗ, ਮੁਲਾਜ਼ਮ ਵਰਗ ਨਹੀਂ ਦਿਖਦਾ। ਅੱਜ ਇਹਨਾਂ ਦਾ ਐਮਐਲਏ ਅੱਜ ਸਹੁੰ ਚੱਕ ਕੇ ਸਵੇਰ ਨੂੰ ਮੁੱਕਰ ਜਾਵੇ, ਦੱਸੋ ਉਹਨੇ ਕਿਆ ਕੀਤਾ? ਕਹਿੰਦੇ ਜੀ ਲੋਕ ਸੇਵਾ। ਕਾਹਦੀ ਲੋਕ ਸੇਵਾ? ਇਹ ਅੱਜ ਸਹੁੰ ਚੱਕ ਕੇ ਸਵੇਰ ਨੂੰ ਮੁੱਕਰ, ਉਹਨੂੰ ਸਾਰੀ ਜ਼ਿੰਦਗੀ ਦੀ ਪੈਨਸ਼ਨ ਹੈ ਜੀ। ਇੱਕ ਮੁਲਾਜ਼ਮ ਅਠਵੰਜਾ ਸਾਲ, ਸੱਠ ਸਾਲ ਨੌਕਰੀ ਕਰਦਾ, ਉਹਨੂੰ ਕਹਿੰਦਾ ਤੈਨੂੰ ਐਨਪੀਐਸ, ਨੈਸ਼ਨਲ ਪੈਨਸ਼ਨ ਸਕੀਮ ਦੇ ਵਿੱਚ। ਸਾਨੂੰ ਨਹੀਂ ਚਾਹੀਦੀ ਨੈਸ਼ਨਲ ਪੈਨਸ਼ਨ ਸਕੀਮ, ਸਾਨੂੰ ਉਹੀ ਚਾਹੀਦੀ ਓਲਡ ਪੈਨਸ਼ਨ ਸਕੀਮ ਜੋ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਦੇ ਵਿੱਚ ਸਾਨੂੰ ਲਿਖ ਕੇ ਦਿੱਤੀ ਵੀ ਹੈ।
ਅਸੀਂ ਅੱਜ ਮੁਨਕਰ ਹੋ ਗਏ ਆਪਣੇ ਹੱਕ ਲੈ ਕੇ, ਉਹਨਾਂ ਰਹਿਬਰਾਂ ਨੂੰ, ਮਹਾਨ ਸ਼ਖਸੀਅਤਾਂ ਨੂੰ ਭੁੱਲ ਗਏ ਆ। ਜੇ ਕੋਈ ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕਰਦਾ ਤਾਂ ਕਈਆਂ ਨੂੰ ਮਿਰਚਾਂ ਬਹੁਤ ਲੜਦੀਆਂ, ਕਹਿੰਦੇ ਨੇ ਚਾਰ ਅੱਖਰ ਪੜ੍ਹ ਕੇ ਗੱਲ ਸੰਵਿਧਾਨ ਦੀ ਕਰਦਾ। ਸਾਥੀਓ, ਕਿਤੇ ਕਨਸਟੀਟਿਊਸ਼ਨ ਪੜ੍ਹ ਕੇ ਤਾਂ ਦੇਖੋ। ਅੱਜ ਸਾਡੀਆਂ ਭੈਣਾਂ, ਮਾਤਾਵਾਂ, ਧੀਆਂ, ਔਰਤ ਵਰਗ ਹੈ, ਔਰਤ ਸਮਾਜ ਹੈ, ਅੱਜ ਸਭ ਤੋਂ ਉੱਚਾ ਦਰਜਾ ਇੱਕ ਰਹਿਬਰ ਬਾਬਾ ਸਾਹਿਬ ਅੰਬੇਦਕਰ ਨੇ ਦਿੱਤਾ। ਜੇ ਅੱਜ ਇਹਨਾਂ ਦੀਆਂ ladies M L A, M P, P M, C M ਬਣੀਆਂ ਤਾਂ ਸੰਵਿਧਾਨ ਦੀ ਦੇਣ ਹੈ, ਉਹ ਨਹੀਂ ਤਾਂ ਨਹੀਂ ਤਾਂ ਇਹ ਕਿਸੇ ਦੇ ਪੇਦਾਦੇ ਦੀ ਦੇਣ ਸੀ। ਬਾਬਾ ਸਾਹਿਬ ਅੰਬੇਦਕਰ ਦੇਣ ਦੇ ਗਏ। ਪਰ ਅੱਜ ਇਹੀ ਸਾਡੇ ਹੱਕਾਂ 'ਤੇ ਡਾਕਾ ਮਾਰੀਆਂ ਗੂੰਗੀਆਂ ਤੇ ਬੋਲੀਆਂ ਸਰਕਾਰਾਂ। ਸਾਥੀਓ, ਜਾਗਰੂਕ ਹੋਣਾ ਪੈਣਾ ਆਪਾਂ ਨੂੰ। ਜੇਕਰ ਕੱਲੇ ਕੱਲੇ ਹੋ ਕੇ ਲੜਾਈ ਲੜਾਂਗੇ ਤਾਂ ਉਹ ਦਿਨ ਦੂਰ ਨਹੀਂ, ਤੁਹਾਨੂੰ ਇਹਨਾਂ ਨੇ ਤਾਰ ਤਾਰ ਕਰਕੇ ਰੱਖ ਦੇਣਾ। ਔਰ ਦੇਖੋ, ਏਕੇ ਵਿੱਚ ਹੀ ਸੰਗਠਨ ਹੈ। ਬਾਬਾ ਸਾਹਿਬ ਅੰਬੇਦਕਰ ਇਹੀ ਲਿਖ ਕੇ ਗਏ ਸੀ ਦੁਖੀ ਹੋ ਕੇ, ਕਹਿੰਦੇ ਐ ਮੇਰੇ ਮਜ਼ਦੂਰ ਵਰਗ, ਦੱਬੇ ਕੁਚਲੇ ਸਮਾਜ ਦੇ ਲੋਕੋ, ਮੈਂ ਕੱਲਾ ਲੜ ਰਿਹਾ, ਤੁਸੀਂ ਇਕੱਠੇ ਹੋ ਕੇ ਆਪਣੀ ਲੜਾਈ ਨਹੀਂ ਲੜ ਸਕਦੇ। ਉਹਨਾਂ ਨੇ ਕੱਲੇ ਬਾਬਾ ਸਾਹਿਬ ਅੰਬੇਦਕਰ ਨੇ ਕਰੋੜਾਂ ਲੋਕਾਂ ਨੂੰ ਹੱਕ ਦਵਾਏ। ਉਹਨੇ ਕੋਈ ਜਾਤ ਬਰਾਦਰੀ ਨਹੀਂ ਦੇਖੀ। ਬਾਬਾ ਸਾਹਿਬ ਅੰਬੇਦਕਰ ਨੇ ਸਭ ਨੂੰ ਬਰਾਬਰ ਦਾ ਹੱਕ ਦਿੱਤਾ। ਇਹ ਜਿਹੜੀਆਂ ਧਰਮ ਦੀਆਂ ਰਾਜਨੀਤੀਆਂ ਹੈ, ਅਸੀਂ ਤੁਸੀਂ ਨਹੀਂ ਕਰਦੇ। ਧਰਮ ਦੀਆਂ ਰਾਜਨੀਤੀਆਂ ਨੀਤੀਆਂ ਕਰਦੀਆਂ ਸਰਕਾਰਾਂ। ਸਾਨੂੰ ਜਾਤ ਪਾਤ ਤੇ ਲੜਾਇਆ ਜਾਂਦਾ ਤੇ ਆਪਸ ਵਿੱਚ ਲੜ ਕੇ ਮਰ ਜਾਣ। ਜਦ ਵੀ ਕੋਈ ਗੱਲ ਹੁੰਦੀ ਹੈ ਆਪਣੇ ਹੱਕਾਂ ਦੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇਖ ਲਓ, ਇਹ ਅੰਬਾਨੀਆਂ ਅਡਾਨੀਆਂ ਨੂੰ ਵੇਚਣ ਲੱਗੇ ਸੀ। ਔਰ ਜਿੰਨੇ ਵੀ ਆਪਣੇ ਆਮ ਘਰਾਂ ਦੇ ਵਿੱਚੋਂ ਬੱਚੇ ਉੱਥੇ ਪੜ੍ਹਦੇ ਸੀ, ਜੇਕਰ ਆਪਣੇ ਕਿਸਾਨ ਜਥੇਬੰਦੀਆਂ, ਉੱਥੇ ਦੇ ਪਹਿਲਾਂ ਪੜ੍ਹ ਕੇ ਗਏ ਸਟੂਡੈਂਟ, ਸਟੂਡੈਂਟ ਜਥੇਬੰਦੀਆਂ, ਹੋਰ ਸਮਾਜਿਕ ਜਥੇਬੰਦੀਆਂ ਉੱਥੇ ਨਾ ਖੜਦੀਆਂ, ਇੱਕ ਪਲੇਟਫਾਰਮ ਤੇ ਨਾ ਜਾਂਦੀਆਂ, ਤਾਂ ਕਾਨੂੰਨ ਸਾਥੀਓ ਰੱਦ ਨਹੀਂ ਸੀ ਹੋਣਾ। ਮੋਦੀ ਨੇ ਪੂਰੀ ਠਾਣੀ ਵੀ ਸੀ ਔਰ ਪੁਲਿਸ ਨੇ ਉੱਥੇ ਕਿੰਨਾ ਧੱਕਾ ਕੀਤਾ, ਕਿੰਨੀ ਤਸ਼ੱਦਦ ਕੀਤੀ ਸਟੂਡੈਂਟਾਂ ਤੇ। ਸਟੂਡੈਂਟ ਦੇ ਪੇਰੈਂਟਸਾਂ ਨੂੰ, ਮੇਰੀ ਵੀ ਬੇਟੀ ਉੱਥੇ ਪੜ੍ਹਦੀ ਹੈ, ਸਟੂਡੈਂਟਾਂ ਦੇ ਪੇਰੈਂਟਸ ਨੂੰ ਅੰਦਰ ਜਾਣ ਤੱਕ ਨਹੀਂ ਦਿੱਤਾ ਗਿਆ। ਕਾਰਨ ਇਹ ਕਿਤੇ ਇਕੱਠੇ ਨਾ ਹੋ ਜਾਣ, ਜਿਹੜਾ ਅਸੀਂ ਕੋਈ ਕਰਨਾ ਚਾਹੁੰਦੇ ਆ ਉਹ ਕਰਕੇ ਹਟੀਏ। ਸਾਥੀਓ, ਗੱਲ ਇਹੀ ਹੈ, ਅਵੇਅਰ ਹੋਣਾ ਪੈਣਾ ਸਾਨੂੰ, ਜਾਗਰੂਕ ਹੋਣਾ ਪੈਣਾ। ਇਹ ਨਹੀਂ ਹੈ ਕਿ ਇੱਕ ਬੋਲਦਾ, ਦੂਜਾ ਬੰਦਾ ਕਹਿੰਦਾ ਲੈ ਮੈਨੂੰ ਕਿਆ ਤਕਲੀਫ ਹੈ। ਜੇ ਪੈਨਸਲੀਨ ਦਾ ਟੀਕਾ ਸਾਡੇ ਲੱਗਿਆ, ਬਿਜਲੀ ਬੋਰਡ ਵਾਲਿਆਂ ਦੇ ਲੱਗਿਆ, ਕਿਸਾਨ ਵਰਗ ਦੇ ਲੱਗਿਆ, ਤਾਂ ਆਮ ਵਰਗ ਦੇ ਵੀ ਲੱਗਣਾ ਕੋਈ ਬਹੁਤੀ ਦੂਰ ਗੱਲ ਨਹੀਂ ਹੈ। ਪਰ ਇੱਕ ਕਰਨਾ ਪੈਣਾ। ਇਹਨਾਂ ਸਰਕਾਰਾਂ ਨੇ, ਇਹਨਾਂ ਦੇ ਮੰਤਰੀਆਂ ਨੇ, ਐਮਐਲਏ ਘਿਰਾਓ ਕਰੋ ਇਹਨਾਂ ਦੇ, ਜੁੱਤੀਆਂ ਮਾਰੋ ਇਹਨਾਂ ਦੇ, ਘੇਰੋ ਇਹਨਾਂ ਨੂੰ। ਕਰ ਇਹਨਾਂ ਨੇ ਕੁਛ ਤਾਂ ਕੀਤਾ ਹੀ ਨਹੀਂ ਸਾਡੇ ਲਈ, ਆਪਣੇ ਹੀ ਘਰ ਭਰਨੇ ਪਰ ਹੋਏ ਹੋਏ ਆ। ਔਰ ਤੁਸੀਂ ਕਿਤੇ ਵੀ ਦੇਖ ਲਓ, ਸਾਡੇ ਭਾਈਚਾਰੇ ਦੇ ਵਿੱਚ ਕਿਸੇ ਵੀ ਕਮਿਊਨਿਟੀ ਚ ਲੈ ਲਓ, ਕੋਈ ਮਤਭੇਦ ਨਹੀਂ ਕਿਸੇ ਤਰ੍ਹਾਂ ਦਾ ਵੀ। ਮਤਭੇਦ ਕੌਣ ਕਰਾ ਰਿਹਾ ਹੈ? ਇੱਥੇ ਦੀਆਂ ਗੂੰਗੀਆਂ ਤੇ ਬੋਲੀਆਂ ਸਰਕਾਰਾਂ।
ਬਾਕੀ ਮੇਰੇ ਤੋਂ ਪਹਿਲਾਂ ਜਿੰਨੇ ਵੀ ਮੇਰੇ ਸੀਨੀਅਰ ਬੁਲਾਰੇ, ਆਗੂ ਕਿਸਾਨ ਜਥੇਬੰਦੀਆਂ ਦੇ, ਮੇਰੇ ਪੀਐਸਪੀਸੀਐਲ ਡਿਪਾਰਟਮੈਂਟ ਦੇ ਸੀਨੀਅਰ ਆਗੂ ਬੋਲ ਕੇ ਗਏ, ਬਹੁਤ ਵਧੀਆ ਇਹਨਾਂ ਨੇ ਵਿਸਤਾਰ ਪੂਰਵਕ ਦੱਸਿਆ ਕਿ ਸਰਕਾਰਾਂ ਕੀ ਕਰ ਰਹੀਆਂ ਔਰ ਇਹਨਾਂ ਨੇ ਕਰਨਾ ਕੀ ਹੈ। ਅਸੀਂ ਇਹੀ ਇਹਨਾਂ ਦਾ ਵਿਰੋਧ ਕਰਦੇ ਸਰਕਾਰਾਂ ਦਾ। ਇੱਕ ਬਾਣੀਆ ਆ ਕੇ ਦਿੱਲੀ ਤੇ ਹਾਰ ਕੇ ਉਹ ਪੰਜਾਬ ਨੂੰ ਦੱਸ ਰਿਹਾ ਕਿ ਪੰਜਾਬ 'ਚ ਕੀ ਕੁਝ ਹੋਣਾ ਚਾਹੀਦਾ, ਤੇ ਸਰਕਾਰਾਂ ਉੱਚਾ ਲੰਮਾ ਗੱਭਰੂ, ਪੱਲੇ ਠੀਕਰੀਆਂ, ਇਹਨਾਂ ਦੇ ਪੱਲੇ ਦਾ ਕੁਝ ਨਹੀਂ। ਵਾਅਦੇ ਬਹੁਤ ਬੜੇ ਬੜੇ ਕਰ ਲਏ, ਪਰ ਪੱਲੇ ਇਹਨਾਂ ਦੇ ਕੁਝ ਨਹੀਂ ਹੈਗਾ। ਸਾਥੀਓ, ਇਹਨਾਂ ਨੂੰ ਜ਼ਰੂਰ ਸਵਾਲ ਜਵਾਬ ਕਰੋ, ਚਾਹੇ ਇਹਨਾਂ ਦਾ ਕੋਈ ਆਮ ਵਰਕਰ ਨੁਮਾਇੰਦਾ ਆਂਦਾ, ਚਾਹੇ ਕੋਈ ਐਮਐਲਏ, ਐਮਪੀ ਆਂਦਾ, ਉਹਨਾਂ ਨੂੰ ਪੁੱਛੋ ਕਿ ਸਾਡੇ ਦੱਸੋ ਪੰਜਾਬ ਦੇ ਵਿੱਚ ਕਿੱਥੇ ਹਸਪਤਾਲ ਨੇ, ਕਿੱਥੇ ਯੂਨੀਵਰਸਿਟੀਆਂ, ਕਾਲਜ ਨੇ, ਉਹ ਕਿੱਥੇ ਗਏ ਸਾਡੀਆਂ ਚੀਜ਼ਾਂ ਜਿਹੜੀਆਂ ਸਾਨੂੰ ਚਾਹੀਦੀਆਂ ਸੀ ਪਹਿਲ ਦੇ ਆਧਾਰ ਤੇ। ਸਾਨੂੰ ਹੈਲਥ ਤੇ ਐਜੂਕੇਸ਼ਨ ਫ੍ਰੀ ਚਾਹੀਦਾ, ਬਾਕੀ ਚੀਜ਼ਾਂ ਨਹੀਂ, ਅਸੀਂ ਕਮਾ ਕੇ ਪੇ ਕਰ ਦਾਂਗੇ। ਪਰ ਆਹ ਨਹੀਂ ਕਿ ਸਮਾਰਟ ਮੀਟਰ ਲਾਓ ਤੁਸੀਂ, ਉਹ ਅੰਬਾਨੀਆਂ ਅਡਾਨੀਆਂ ਦੀ ਜੇਬ 'ਚ ਪੈਸੇ ਜਾਣ। ਵਿਰੋਧ ਕੋਈ ਨਹੀਂ ਕਰਦਾ ਇਧਰੋਂ, ਕਿਸਾਨ ਜਥੇਬੰਦੀਆਂ ਜ਼ਰੂਰ ਵਿਰੋਧ ਕਰਦੀਆਂ। ਬਾਕੀ ਜਿੰਨੀ ਵੀ ਕੰਢੀ ਬੈਲਟ ਹੈ, ਕਦੇ ਇਹਨਾਂ ਨੇ ਆਪਣੇ ਹੱਕਾਂ ਦੀ, ਮੁੱਦਿਆਂ ਦੀ ਕਦੀ ਗੱਲ ਨਹੀਂ ਕੀਤੀ। ਉਹ ਕਹਿੰਦੇ ਕੋਈ ਨਹੀਂ, ਸਾਰਿਆਂ ਦੇ ਲੱਗਣੇ ਹੀ ਆ, ਲੱਗੀ ਜਾਣ ਦੋ। ਜਦ ਇੱਥੇ ਗੱਲ ਆਉਂਦੀ ਹੈ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਵੀ ਛੇਤੀ ਪੈਨਸਲੀਨ ਦਾ ਟੀਕਾ ਭਰਿਆ ਉਹ ਠੋਕੇ ਰਹੇ ਆ। ਬਾਕੀ ਸਾਰਿਆਂ ਦਾ, ਜਿੰਨੇ ਵੀ ਆਏ ਮੇਰੇ ਸਾਥੀ, ਦਰਜਾ ਬੇਦਰਜਾ ਕਿਸਾਨ ਜਥੇਬੰਦੀਆਂ, ਮੁਲਾਜ਼ਮ ਸਾਥੂ ਸਾਥੀ ਸਾਡੇ, ਆਊਟਸੋਰਸਿੰਗ ਤੇ ਸਾਥੀ ਸਾਡੇ ਆਪਣੇ ਮੰਚ ਤੇ ਬਿਰਾਜਮਾਨ ਹੋਏ, ਦਰੀਆਂ ਤੇ ਬੈਠੇ, ਇਹਨਾਂ ਦਾ ਵੀ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਸਾਥੀਓ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੇਣਾ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਕਰਦੀ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਨਵੇਂ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮਾਮਾ ਮਰ ਗਿਆ,
ਮਰ ਗਿਆ, ਮਰ ਗਿਆ।
ਭਗਵੰਤ ਮਾਨ ਮਾਮਾ ਮਰ ਗਿਆ,
ਮਰ ਗਿਆ, ਮਰ ਗਿਆ।
ਸਤਿ ਸ੍ਰੀ ਅਕਾਲ ਜੀ।